ਇੱਧਰ ਸਾਡੇ ਵੇਖੋ ਕਿੰਨਾ ਵਧੀਆ ਲੋਕੇਸ਼ਨ, ਹਰੇ ਹਰਿਆਲੀ ਹੈ। ਝਾੜੂ ਮਾਰਾ ਪਕੜ
ਚੰਗੀ ਤਰ੍ਹਾਂ ਮਾਰ, ਚੰਗੀ ਤਰ੍ਹਾਂ।
ਲੱਗੂ ਤਾਂ ਨਾ, ਮੈਂ ਕਿਹਾ ਲੱਗੂ ਤਾਂ ਨਾ।
ਕੀ ਤਾਂ ਤੈਨੂੰ ਕਹਿਣ ਡਿਆ ਝਾੜੂ ਮਾਰ ਲਾ ਪਹਿਲਾਂ।
ਆਹ ਕੀ ਜੋ ਕੰਮ ਕਰ ਲੱਗੇ ਆਪਾਂ,
ਇਹ ਨਾ ਹੀ ਰਜਾਈ ਤੋਂ ਲੜ ਪਈਦਾ। ਰਜਾਈ ਹੋ ਜਾਂਦੀ ਗਲਾਫ 'ਚ ਇਕੱਠੀ ਤੇ ਉਹ ਕਹਿੰਦੇ ਤੂੰ ਖਿੱਚ ਲਈ ਜਿਆਦੀ, ਤੇ ਉਹ ਮੁੰਡਾ ਕਹਿੰਦਾ ਤੂੰ ਖਿੱਚ ਲਈ, ਮੈਂ ਕਹਿੰਦਾ ਤੂੰ ਲੈ ਲਈ ਨਾ ਯਾਰ ਜਿਆਦੀ।
ਇਹਨੂੰ ਆਪਾਂ ਅੱਜ ਗੰਢਾਂਗੇ।
ਇਹਨੂੰ ਗਲਾਫ ਨੂੰ ਨਾ ਵਿੱਚ ਕਹਿੰਦੀ ਟਾਂਕੇ ਮਾਰ ਦੇਣੇ ਆ। ਟਾਂਕੇ ਮਾਰਿਆ ਸਹੀ ਹੋ ਜੂ।
ਹੋਰ
ਹੂੰ ਹੂੰ ਠੀਕ ਆ।
ਫੇਰ ਕਦੀ ਵੀ ਨਹੀਂ ਹਿੱਲੂਗੀ। ਆਹ ਵੇਖਿਆ
ਫੇਰ ਤਾਂ ਨਾ ਸਾਡੀ ਰਾਤ ਨੂੰ ਲੜਾਈ ਹੋਇਆ ਕਰੂ।
ਨਾ ਨਾ ਲੈ, ਆਹ ਵੇਖਿਆ ਇਕੱਠੀ ਹੋ ਗਈ ਹੈ।
ਹੂੰ ਹੂੰ ਠੀਕ ਆ। ਤਾਂ ਹੀ ਉਹ ਕਹਿੰਦਾ ਰਜਾਈ ਛੋਟੀ ਹੋ ਗਈ ਆ।
ਨਹੀਂ ਰਜਾਈ ਨਹੀਂ ਛੋਟੀ ਭਲਾ, ਦੂਜੀ ਰਜਾਈ ਨੂੰ ਆਪਾਂ ਮਾਰੇ, ਇਹਨੂੰ ਮਾਰੇ ਨਹੀਂ ਨਾ।
ਹੂੰ
ਇਹਦੀ ਸਿਰਫ ਕੰਨੀਆਂ ਤੇ ਲਾਇਆ ਸੀ।
ਠੀਕ।
ਨਹੀਂ ਹੁਣ ਜਾਣਾ ਪੈਲੀ 'ਚ ਕਿ ਪ੍ਰਾਹੁਣੇ ਲੱਗੇ ਹੋਏ ਘਰੇ?
ਪ੍ਰਾਹੁਣਿਆਂ ਨੂੰ ਵੀ ਲੈ ਇੰਨੇ ਪੈਲੀ ਜੀ।
ਆਹ ਪ੍ਰਾਹੁਣੇ ਪੈਲੀ 'ਚ ਜਾਣ ਲਈ ਆਏ ਆ।
ਫਿਰ ਕੀ।
ਤੁਸੀਂ ਮੰਮੀ ਕਸੂਆ ਲੈ ਕੇ ਆਇਓ
ਹੂੰ
ਰਜਾਈਆਂ ਲਗੰਦਣ ਵਾਲਾ। ਆਪਾਂ ਇਹਨੂੰ ਪਹਿਲਾਂ ਕਰਾਂਗੇ ਸੈੱਟ, ਫਿਰ ਆਪਾਂ ਲਗੰਦਾਂਗੇ। ਤੇ ਕਿਉਂਕਿ ਰਜਾਈਆਂ ਜਿਹੜੀਆਂ ਵਿੱਚ ਇਕੱਠੀਆਂ ਨਹੀਂ ਹੁੰਦੀਆਂ, ਡਬਲਬੈਡ ਦੀਆਂ ਰਜਾਈਆਂ ਹੁੰਦੀਆਂ ਵਾ ਇਹ ਵੱਡੀਆਂ, ਤੇ ਕੰਬਲ ਵੀ ਵੱਡੇ, ਉਹ ਗਲਾਫ ਵੀ ਉੱਪਰਲੇ ਵੱਡੇ ਹੁੰਦੇ ਆ, ਫਿਰ ਜਦੋਂ ਲਈਦੀ ਹੈ ਨਾ ਇਕੱਠੀਆਂ ਹੋ ਜਾਂਦੀਆਂ ਤੇ ਸੂਤਰ ਹੀ ਇੱਦਾਂ ਆਉਂਦੀ ਇਹਨਾਂ ਨੂੰ, ਕਿਉਂਕਿ ਲਗੰਦਾਂਗੇ ਤੇ ਸਿੱਧੀ ਇੱਦਾਂ ਕਰਨਾ ਵਾ। ਆਹ ਜਿੱਦਾਂ ਹੋ ਗਈ, ਫਿਰ ਇੱਦਾਂ ਧੁੱਪ ਲੱਗੂਗਾ ਨਾ। ਪਾਸਾ ਨਾ ਪਲਟ ਗਿਆ। ਸਾਰੀਆਂ ਨੁਕਰਾਂ ਕੱਢਦੇ ਇੱਦਾਂ, ਸੀਮ ਸੀਮ ਸਿੱਧੀ ਕਰਦੇ ਨਾ ਸੀਮ ਦੇ ਨਾਲ। ਹੂੰ।
ਇੱਧਰੋਂ ਹੋ ਗਈ ਨਾ, ਇੱਧਰੋਂ ਵੀ
ਇੱਧਰ ਮੈਂ ਕੀਤੀ ਨਹੀਂ।
ਲੈ ਏਦਾਂ ਕਰਨਾ ਆ, ਜਿੱਦਾਂ ਇੱਥੋਂ ਤੇ ਵੈਸੇ ਕੰਡਿਆਂ ਵਾਲੀ ਹੋ ਗਈ ਆ, ਫੁੱਲਾਂ ਵਾਲੀ ਛੱਡ ਕੇ।
ਚਲੋ ਜੀ,
ਹੁਣ ਰਜਾਈ ਲਗੰਦੋ।
ਰਜਾਈ ਲਗਾਂਦੋ।
ਨਹੀਂ ਆ ਮੈਂ ਕਿਹਾ, ਮੈਂ ਕਿਹਾ ਤਾਂ ਜਿਹਾ ਵੜ ਦੋ ਇੱਥੋਂ। ਆਹੋ ਆਹੋ, ਇੰਨਾ ਕੁ ਸਾਂਗ ਦੇ ਬੰਦਾ ਉੱਤੋਂ ਹੀ।
ਇਹ ਕੱਚਾ ਹੀ ਹੁੰਦਾ, ਇਹਨੂੰ ਫੜ ਫੜ ਕੇ ਤੋੜੀ ਜਾਓ।
ਇਹਨੂੰ ਤੋੜਦੇ ਤੋੜਦੇ ਆਪ ਹੀ ਥੱਲੇ ਚੱਲ ਜਾਂਦਾ ਹੁਣ।
ਗੋਪੀ ਲਿਆ ਰੱਸਾ।
ਰੱਸਾ।
ਆਹੋ।
ਵਾਹਿਗੁਰੂ। ਚਲੋ ਹੁਣ ਇੱਕ ਟਹਿਣੀ।
ਲਓ ਜੀ, ਇਸ ਤਰ੍ਹਾਂ ਕਰਕੇ ਅਸੀਂ ਜਾਣੀ ਕਿ ਚੌਵਾਂ ਨੁੱਕਰਾਂ ਦੇ ਆਲੇ ਦੁਆਲੇ ਅਸੀਂ ਇੱਕ ਇੱਕ ਲਗੰਦਾ ਮਾਰ ਦਾਂਗੇ। ਅਤੇ ਇਸ ਤਰ੍ਹਾਂ ਲਗੰਦਾ ਮਾਰਨ ਦੇ ਨਾਲ ਜਿਹੜੀ ਰਜਾਈ ਵਿੱਚ ਇਕੱਠੀ ਨਹੀਂ ਹੁੰਦੀ ਅਤੇ ਗਲਾਫ ਉੱਪਰਲਾ ਵੀ ਸੈੱਟ ਰਹਿੰਦਾ ਅਤੇ ਵਿੱਚ ਰਜਾਈ ਵੀ ਸੈੱਟ ਰਹਿੰਦੀ ਆ। ਅਤੇ ਜਿਨ੍ਹਾਂ ਨੂੰ ਮਤਲਬ ਵੀ ਕਈ ਨੁੱਕਰਾਂ ਦੇ ਉੱਪਰ ਮਾਰਦੇ, ਜੇ ਆਪਾਂ ਇਕੱਲੀਆਂ ਨੁੱਕਰਾਂ ਦੇ ਉੱਪਰ ਚਵਾਂ 'ਤੇ ਵੀ ਲਗਾ ਦਿੰਦੇ ਹਾਂ ਟਾਂਕਾ ਅਤੇ ਤਾਂ ਵੀ ਰਜਾਈ ਵਿੱਚ ਇਕੱਠੀ ਹੋ ਜਾਂਦੀ ਹੈ। ਅਤੇ ਇਸ ਤਰ੍ਹਾਂ ਆਲੇ ਦੁਆਲੇ ਸਾਰੇ ਲਗੰਦਾ ਮਾਰਨ ਦੇ ਨਾਲ ਬਿਲਕੁਲ ਰਜਾਈ ਜਿਹੜੀ ਇਕੱਠੀ ਨਹੀਂ ਹੁੰਦੀ ਅਤੇ ਤੈਅ ਵੀ ਵਧੀਆ ਲੱਗਦੀ। ਉਸ ਤਰ੍ਹਾਂ ਹੀ ਤੈਅ ਵੀ ਲਗਾਵਾਂਗੇ ਤਾਂ ਵਿੱਚ ਝੋਲਾ ਜਿਹਾ ਬਣ ਜਾਂਦਾ ਵਾ। ਅਤੇ ਅਸੀਂ ਆਲੇ ਦੁਆਲੇ ਜਿਹੜਾ ਲਗੰਦਾ ਮਾਰ ਦਿੰਦੇ, ਇਹ ਅਸੀਂ ਉੱਨ ਲਈ ਹੋਈ ਹੈ ਨਾਲ ਵੀ ਉੱਨ ਦਾ ਧਾਗਾ ਜਿਹੜਾ ਪੱਕਾ ਹੁੰਦਾ, ਟੁੱਟਦਾ ਨਹੀਂ ਆ। ਅਤੇ ਆਪਾਂ ਜਦੋਂ ਗਲਾਫ ਮਤਲਬ ਕਿ ਧੋਣਾ ਹੋਵੇ ਤਾਂ ਉਦੋਂ ਅਸੀਂ ਆਸਾਨੀ ਨਾਲ ਇਹਨੂੰ ਕੱਟ ਕੇ ਅਤੇ ਗਲਾਫ ਧੋ ਸਕਦੇ ਹਾਂ। ਅਤੇ ਚਲੋ ਹੁਣ ਤੁਹਾਨੂੰ ਅਸੀਂ ਚੌਵੇਂ ਨੁੱਕਰਾਂ 'ਤੇ ਲਗੰਦਾ ਮਾਰ ਕੇ ਅਤੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਰਜਾਈ ਕਿਸ ਤਰ੍ਹਾਂ ਦੀ ਮਤਲਬ ਕਿ ਲੱਗੀ ਹੋਈ ਆ ਅਤੇ ਤੈਅ ਵੀ ਵਧੀਆ ਲੱਗਦੀ ਆ। ਅਤੇ ਉਹ ਤੁਹਾਨੂੰ ਦੱਸਦੇ ਹਾਂ ਅਸੀਂ ਬਾਅਦ ਵਿੱਚ ਫਿਰ।
ਇੱਕ ਤੇਰਾ ਬੱਚਾ ਹੁੰਦਾ ਆ, ਉਹਨੂੰ ਵੀ ਗੱਲਾਂ ਬਾਤਾਂ ਕਰਾਉਂਦਾ ਰਹੇ। ਮੈਂ ਤਾਂ ਸਿੱਧੀ ਗੱਲ ਕਰਾਂ।
ਲਓ ਜੀ, ਤੇ ਆਪਾਂ ਜੇ ਇਹਨਾਂ ਚਵਾਂ ਨੁੱਕਰਾਂ ਤੇ ਵੀ ਇੱਕ ਇੱਕ ਟਾਂਕਾ ਲਗਾ ਦਈਏ ਤਾਂ ਵੀ ਹੋ ਜਾਂਦਾ, ਤੇ ਆਪਾਂ ਆਲੇ ਦੁਆਲੇ ਇੱਕ ਇੱਕ ਲਗੰਦਾ ਕੱਢ ਦਈਏ, ਫਿਰ ਬਿਲਕੁਲ ਨਹੀਂ ਇਕੱਠੀ ਹੁੰਦੀ ਰਜਾਈ, ਕਿਉਂਕਿ ਡਬਲਬੈਡ ਦੀਆਂ ਰਜਾਈਆਂ ਜਿਹੜੀਆਂ ਵੱਡੀਆਂ ਹੁੰਦੀਆਂ ਨੇ ਤੇ ਇਸ ਤਰ੍ਹਾਂ ਇਹ ਇਕੱਠਾ ਨਹੀਂ ਹੁੰਦਾ ਤੇ ਰਜਾਈ ਵੀ ਨਹੀਂ ਇਕੱਠੀ ਹੁੰਦੀ ਫਿਰ। ਤਾਂ ਆਪਾਂ ਹਰ ਸਾਲ ਜਿਹੜਾ ਇਸ ਤਰ੍ਹਾਂ ਹੀ ਕਰਦੇ ਆ ਵੀ ਗਲਾਫ ਚੜ੍ਹਾ ਕੇ ਰਜਾਈਆਂ ਦੇ ਉੱਪਰ ਤੇ ਫਿਰ ਆਲੇ ਦੁਆਲੇ ਜਿਹੜਾ ਕੱਢ ਦਈਦਾ ਲਗੰਦਾ। ਤੇ ਫਿਰ ਜਿਹੜੇ ਅਸੀਂ ਮਤਲਬ ਵੀ ਜਿੰਨਾ ਟਾਈਮ ਤੱਕ ਲੈਣੀਆਂ, ਹੁਣ ਪਹਿਲਾਂ ਹੁਣ ਅਸੀਂ ਕੰਬਲ ਰੱਖ ਦਿੱਤੇ, ਰਜਾਈਆਂ ਕੱਢ ਲਈਆਂ। ਇੱਕ ਰਜਾਈ ਤਾਂ ਆਪਾਂ ਪਹਿਲਾਂ ਚੜ੍ਹਾ ਲਿਆ ਸੀ, ਉਹਦੇ ਆਲੇ ਦੁਆਲੇ ਲਾ ਲਿਆ ਸੀ, ਇੱਥੇ ਰਹਿੰਦੀ ਸੀ ਤੇ ਮੈਂ ਕਿਹਾ ਚਲੋ ਇੱਥੇ ਵੀ ਲਾ ਦਿੰਦੇ ਹੁਣ। ਤੇ ਇੱਥੇ ਵੀ ਬਿਲਕੁਲ ਮਤਲਬ ਕਿ ਹੋ ਗਈ ਆ, ਲਗੰਦਾ ਨਿਕਲ ਗਿਆ, ਵੇਖ ਸਕਦੇ ਜੀ। ਤੁਸੀਂ ਵੀ ਆਪਣੀਆਂ ਮਤਲਬ ਕਿ ਇਸ ਤਰ੍ਹਾਂ ਕਰਕੇ ਆਪਣੀਆਂ ਰਜਾਈਆਂ ਤੇ ਜਦੋਂ ਗਲਾਫ ਚਾੜ੍ਹਦੇ ਤੇ ਇਸ ਤਰ੍ਹਾਂ ਕਰ ਲਿਆ ਕਰੋ। I hope ਇਹ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਦੀ ਸਪੋਰਟ ਕਰਿਓ। ਤੇ ਇੱਕ ਨੈਕਸਟ ਵੀਡੀਓ ਲੈ ਕੇ ਫਿਰ ਮਿਲਾਂਗੇ, ਤਬ ਤੱਕ ਵਾਸਤੇ ਓਕੇ ਬਾਏ।